ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਇੱਥੇ ਟਾਈਮ ਹੈਗਾ ਜੀ ਦੁਪਹਿਰ ਦੇ ਸਾਢੇ ਗਿਆਰਾਂ, ਪੌਣੇ ਬਾਰਾਂ ਦਾ ਟਾਈਮ ਆ। ਵੈਸੇ ਵੇਖਿਆ ਹੈ ਨਹੀਂ ਆਪਾਂ ਨੇ, ਅੰਦਾਜ਼ਾ ਹੀ ਹੈ ਇੱਕ। ਤੇ ਆਪਣੀ ਮੈਂਸ ਇੱਥੇ ਆਪਾਂ ਨੂੰ ਲੱਗਦਾ ਵੀ ਮਿਲੂਗੀ, ਬਾਕੀ ਵੇਖਦੇ ਆਂਗੇ। ਤੁਸੀਂ ਵੀਡੀਓ ਦੇ ਨਾਲ ਬਣਿਆ ਰਹਿਓ, ਵੀਡੀਓ ਨੂੰ ਕਰਿਓ ਫੁੱਲ ਇੰਜੋਏ, ਕਿਉਂਕਿ ਵੀਡੀਓ ਦੇ ਨਾਲ ਨਾਲ ਆਪਾਂ ਤੁਹਾਡੇ ਨਾਲ ਕਰਾਂਗੇ ਜੀ ਗੱਲਾਂ ਬਾਤਾਂ। ਤੇ ਦੁੱਧ, ਪਸ਼ੂਆਂ ਤੋਂ ਦੁੱਧ ਲੈਣਾ ਬਹੁਤ ਔਖਾ ਜੀ। ਇੱਧਰ ਦੇਖੋ ਕਿਵੇਂ ਪੁਸ ਪਲੋਸਾ ਪਲਾਸੀ ਕਰਵਾਉਂਦੇ ਨੇ, ਫਿਰ ਉਸ ਤੋਂ ਬਾਅਦ ਕਿਤੇ ਘੁੱਟ ਜਾ ਕੇ ਦੁੱਧ ਦੀ ਦਿੰਦੇ ਨੇਗੇ। ਇੱਥੇ ਅਸੀਂ ਦੋਵੇਂ ਭੈਣਾਂ ਲੱਗੀਆਂ ਹੋਈਆਂ ਗੀਆਂ ਤੇ ਭੈਣ ਕਰ ਰਹੀ ਆ ਸਿੰਗਾਂ ਦੇ ਵਿੱਚ ਖੁਰਕ ਤੇ ਇੱਥੇ ਕੱਟੀ ਨੂੰ ਦੇ ਰਹੀ ਆ ਵਲ ਤੇ ਮੈਂ ਉੱਧਰ ਕੱਢ ਰਹੀ ਹਾਂ ਧਾਰ। ਤੇ ਸਹੀ ਗੱਲ ਹੈ ਜੀ, ਪਸ਼ੂਆਂ ਨਾਲ ਪਸ਼ੂ ਹੋਣ ਹੋਣਾ ਪੈਂਦਾ ਗਾ, ਫਿਰ ਕਿਤੇ ਜਾ ਕੇ ਦੁੱਧ ਦੀ ਘੁੱਟ ਹੈ ਜਿਹੜੀ ਉਹ ਮਿਲਦੀ ਹੈਗੀ। ਤੇ ਬਾਕੀ ਇੱਕ ਜਾਣੇ ਨੂੰ ਨਹੀਂ, ਸਾਰੇ ਟੱਬਰ ਨੂੰ ਲੱਗਣਾ ਪੈਂਦਾ ਹੈ ਨਾ। ਤੇ ਇੱਥੇ ਮੇਰੇ ਇਕੱਲੀ ਦੇ ਨਾਲ ਨਹੀਂ ਸਰਦਾ। ਤੇ ਬਹੁਤ ਚਾਂਬਲੀ ਹੋਈ ਤੇ ਮਸਤੀ ਹੋਈ ਮੈਂਸ ਹੈ ਇਹ, ਤੇ ਇਕੱਲੀ ਨੂੰ ਦੁੱਧ ਨਹੀਂ ਦਿੰਦੀ ਹੈਗੀ, ਨਾਲ ਪੁਸ ਵੀ ਖੁਰਕ ਕਰਵਾਉਂਦੀ ਹੈ ਜੀ ਸਿੰਗਾਂ ਦੇ ਵਿੱਚ। ਤੇ ਲਾਉਂਦੀ ਵੀ ਚਿਰ 'ਚ ਹੈ ਜੀ ਇਹ ਥੋੜ੍ਹਾ ਜਿਹਾ ਹੁਣ ਤਾਂ। ਪਹਿਲਾਂ ਤਾਂ ਸਹੀ ਲਾਉਂਦੀ ਸੀਗੀ, ਇਹਨੂੰ ਐਲ ਡੀ ਐਮ ਦੇਤਾ ਸੀਗਾ, ਪਹਿਲਾਂ ਘੱਟ ਲਾਉਂਦੀ ਸੀ, ਉਸ ਤੋਂ ਬਾਅਦ ਇਹਨੂੰ ਦੇਤਾ ਸੀ ਆਪਾਂ ਐਲ ਡੀ ਐਮ ਦਾ, ਤੇ ਉਸ ਤੋਂ ਬਾਅਦ ਸਹੀ ਲਾਉਣ ਲੱਗ ਗਈ ਸੀ। ਹੁਣ ਫਿਰ ਕਈ ਦਿਨਾਂ ਦੀ ਜੀ ਇਹ ਘੱਟ ਲਾਉਣ ਲੱਗ ਗਈ, ਤੇ ਹੁਣ ਆਪਾਂ ਫੇਰ ਜਿਹੜਾ ਗਾ ਐਲ ਡੀ ਐਮ ਮੰਗਾਇਆ ਗਾ, ਤੇ ਤਾਂ ਕਿ ਵੀ ਦੁੱਧ ਜਿਹੜਾ ਸਹੀ ਲਾ ਲਿਆ ਕਰੇ। ਤੇ ਵੈਸੇ ਦੁੱਧ ਹੈਗਾ ਜੀ ਇਹਦੇ ਥੱਲੇ, ਐਸੀ ਗੱਲ ਨਹੀਂ ਹੈਗੀ, ਦੁੱਧ ਬਹੁਤ ਵਧੀਆ ਦੇ ਰਹੀ ਹੈਗੀ। ਗੱਲ ਕਰ ਵੀ ਬਸ ਥੋੜ੍ਹਾ ਲਾਉਣ ਦੀ ਚਿਰ 'ਚ ਹੈਗੀ। ਤੇ ਬਸ ਜਦੋਂ ਦੁੱਧ ਲਾ ਲੈਂਦੀ ਹੈ ਜੀ, ਉਸ ਤੋਂ ਬਾਅਦ ਆਪਾਂ ਨੂੰ ਕੋਈ ਦਿੱਕਤ ਨਹੀਂ, ਫਿਰ ਤਾਂ ਕਿੰਨਾ ਹੀ ਚਿਰ ਬੈਠੇ ਰਹੋ ਇਹਦੇ ਥੱਲੇ ਤੇ ਕਿਵੇਂ ਕੱਢੀ ਚੱਲੋ, ਫਿਰ ਤਾਂ ਖੁਰਕ ਦੀ ਕੋਈ ਲੋੜ ਨਹੀਂ ਜਦੋਂ ਇੱਕ ਵਾਰ ਦੁੱਧ ਲਾ ਲੇ। ਤੇ ਜਿੰਨਾ ਚਿਰ ਦੁੱਧ ਨਹੀਂ ਲਾਉਂਦੀ, ਉਨਾ ਚਿਰ ਇਹਦੇ ਸਿੰਗਾਂ 'ਚ ਖੁਰਕ ਕਰਨੀ ਪੈਂਦੀ ਆ ਤੇ ਕੱਟੀ ਵੀ ਛੱਡਣੀ ਪੈਂਦੀ ਆ, ਕੱਟੀ ਮੂਹਰੇ ਬੰਨਣੀ ਪੈਂਦੀ ਹੈਗੀ। ਤੇ ਇੱਥੇ ਇੱਕ ਮੋਹਰੇ ਗਏ ਸੀ ਜੀ ਖੇਤ, ਉਹ ਖੇਤੋਂ ਬਣਾ ਲਿਆ ਵੀਡੀਓ, ਤੇ ਮੈਂ ਕਿਹਾ ਚਲੋ ਇਹ ਵੀ ਸੀਨ ਤੁਹਾਡੇ ਨਾਲ ਸ਼ੇਅਰ ਕਰ ਹੀ ਦਿੰਨੇ ਹੈਗੇ। ਵੇਖੋ ਜੀ ਕਿੰਨਾ ਸੋਹਣਾ ਜਿਹੜਾ ਹੈਗਾ ਹਨਾ ਸੀਨ ਹੈਗਾ, ਬਹੁਤ ਪਿਆਰਾ ਲੱਗ ਰਿਹਾ ਹੈਗਾ ਤੇ ਖੇਤਾਂ ਦਾ ਮਾਹੌਲ। ਤੇ ਇੱਧਰ ਸੂਏ ਦੇ ਵਿੱਚ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਸੀਗਾ ਜੀ, ਅਤੇ ਤੁਹਾਨੂੰ ਦਿਖਾਉਣੇ ਆ ਹਰਿਆਲੀ ਹੁਣ ਅੱਗੇ ਨਾਲੋਂ ਘੱਟ ਗਈ ਕਿਉਂਕਿ ਕਣਕਾਂ ਹੁਣ ਪੱਕ ਗਈਆਂ ਨੇਗੀਆਂ। ਅਤੇ ਸੂਏ ਦੇ ਵਿੱਚ ਪਾਣੀ ਥੋੜ੍ਹਾ ਹੀ ਹੈਗਾ, ਸੁੱਕਣ ਲੱਗ ਰਿਹਾ ਜੀ ਸੂਆ ਅਤੇ ਮਾੜਾ ਮੋਟਾ ਜਿਹਾ ਵਗਦਾ ਹੈਗਾ। ਅਤੇ ਅੱਜ ਆਪਣੀ ਹੈਗੀ ਹੈ ਜੀ ਬਾਰੀ ਸ਼ਾਮ ਨੂੰ, ਦੇਖੋ ਜੇ ਐਵੇਂ ਚੱਲਿਆ ਗਿਆ ਚੱਲੀ ਗਿਆ ਹੈ ਨਾ, ਚਲੋ ਜਿੰਨਾ ਕੁ ਲੱਗਿਆ ਤਾਂ ਲਾ ਲੈਣਗੇ। ਕੱਸੀ ਦੇ ਪਾਣੀ ਕਿਹੜਾ ਧਰਿਆ ਪਿਆ ਜੀ ਹੈ ਨਾ। ਅਤੇ ਇੱਧਰ ਆਲੇ ਦੁਆਲੇ ਦਿਖਾਉਣੇ ਆ ਤੁਹਾਨੂੰ, ਕਣਕਾਂ ਵਿੱਚ ਤੁਸੀਂ ਦੇਖ ਹੀ ਰਹੇ ਹੋਗੇ। ਇੱਧਰ ਹੈਗਾ ਜੀ ਆਪਣਾ ਖੂਹ, ਇਹ ਖਾਲੀ ਪਿਆ ਗਾ, ਵਰਤੋਂ ਦੇ ਵਿੱਚ ਨਹੀਂ ਲਿਆਂਦਾ ਹੋਇਆ। ਇਸ ਤਰ੍ਹਾਂ ਇਹਦੇ ਉੱਪਰ ਜਿਹੜੀਆਂ ਮੋੜੀਆਂ ਰੱਖੀਆਂ ਹੋਈਆਂ ਨੇ, ਇਹ ਹੈਗੀ ਆਪਣੀ ਮੋਟਰ। ਹਰਾ ਵੱਢਣ ਜਾ ਰਹੇ ਸੀ ਜੀ ਏਕਮ ਡੈਡੀ, ਅਤੇ ਏਕਮ ਕਹਿੰਦਾ ਡੈਡੀ ਅਸੀਂ ਵੀ ਜਾਣਾ ਗਾ, ਅਤੇ ਨਾਲੇ ਮੈਨੂੰ ਕਹਿੰਦਾ ਮੰਮਾ ਮੈਂ ਵੀਡੀਓ ਬਣਾ ਕੇ ਲਿਆਉਂਗਾ ਤੇਰੇ ਵਾਸਤੇ, ਤੂੰ ਵੀਡੀਓ ਪਾ ਦੀ, ਕਿਉਂਕਿ ਹੁਣ ਕਈ ਦਿਨ ਹੋ ਖੇਤ ਆਪਾਂ ਤੋਂ ਨਹੀਂ ਜਾਇਆ ਗਿਆ ਹੈ ਨਾ, ਆਪਾਂ ਜਿਹੜੇ ਖੇਤ ਦੀ ਵੀਡੀਓ ਨਹੀਂ ਪਾਈ ਹੈਗੀ ਗੀ। ਅਤੇ ਚਲੋ ਸੋਚਿਆ ਵੀ ਅੱਜ ਹੈ ਨਾ ਅੱਜ ਦੇ ਬਲੌਗ ਵਿੱਚ ਆਪਾਂ ਐਡ ਕਰ ਦਿੰਦੇ ਹੈਗੇ, ਅਤੇ ਵਿੱਚ ਲਾ ਦਿੱਤੀ ਹੈ। ਅਤੇ ਕਣਕਾਂ ਜਿਹੜੀਆਂ ਕੋਈ ਕੋਈ ਬੱਲੀ ਹਰੀ ਹੈ, ਵੈਸੇ ਕਣਕਾਂ ਆ ਚੁੱਕੀਆਂ ਨੇਗੀਆਂ, ਬਸ ਦਸ ਦਿਨਾਂ ਨੂੰ ਬਾਰਾਂ ਦਿਨਾਂ ਨੂੰ ਕਣਕਾਂ ਜਿਹੜੀਆਂ ਆ ਜਾਣਗੀਆਂ। ਕਿਤੋਂ ਕਿਤੋਂ ਤਾਂ ਜੀ ਹਰੀਆਂ ਆਈਆਂ ਨੇ, ਕਿਤੋਂ ਕਿਤੋਂ ਹੈ ਨਾ ਵਧੀਆ ਆਈਆਂ ਪਈਆਂ ਨੇਗੀਆਂ। ਅਤੇ ਬਾਕੀ ਹੁਣ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ ਜੀ ਘਰ ਦੇ, ਘਰੇ ਵੀ ਚੁੱਲ੍ਹਿਆਂ ਚਾਲ੍ਹਿਆਂ ਦਾ ਵੀ, ਕਿਉਂਕਿ ਜੇ ਆਪਾਂ ਵੀ ਬਾਹਰ ਬਾਹਰ ਬੈਠੇ ਹਾਂ ਹੈ ਨਾ, ਢਾਣੀਆਂ ਦੇ ਵਿੱਚ ਮੂਹਰੇ ਕਣਕਾਂ ਨਹੀਂ ਹੈ, ਇਸ ਲਈ ਹੁਣ ਜਿਹੜੀ ਅੱਗ ਦਾ ਧਿਆਨ ਰੱਖਣਾ ਪੈਂਦਾ। ਅਤੇ ਖੇਤਾਂ ਵਿੱਚ ਵੀ ਹੁਣ ਚਾਹ ਪਾਣੀ ਹੈ ਜਿਹੜੀ ਘੱਟ ਹੀ ਕਰੀ ਕਰਦੇ ਨੇ, ਕਿਉਂਕਿ ਹੁਣ ਡਰ ਆ ਹੈ ਨਾ ਵੀ ਕਣਕਾਂ ਪੱਕੀਆਂ ਪਈਆਂ ਐਵੇਂ ਕਿਤੇ ਨੁਕਸਾਨ ਨਾ ਹੋ ਜੇ। ਅਤੇ ਬਾਕੀ ਬਾਬਾ ਜੀ ਨੇ ਰੇਡੀਓ ਦੇ ਵਿੱਚ ਵੀ ਬੋਲ ਦਿੱਤਾ ਜੀ ਵੀ ਕਣਕਾਂ ਦਾ ਧਿਆਨ ਰੱਖੋ ਹੈ ਨਾ, ਜਿੱਥੇ ਵੀ ਕਿਤੇ ਵੀ ਮੋਟਰਾਂ ਨੇ ਜਿੱਥੇ ਲੱਗੀਆਂ ਹੋਈਆਂ ਵੀ ਖੰਭੇ ਲੱਗੇ ਹੋਏ ਹੈਗੇ ਟਰਾਂਸਫਾਰਮ, ਉੱਥੋਂ ਵੀ ਥੱਲੋਂ ਥੱਲੋਂ ਭਈ ਆਪੋ ਆਪਣੀਆਂ ਜਿਹੜੀਆਂ ਕਣਕਾਂ ਨੇ ਉਹ ਵੱਢ ਕੇ ਰੱਖੋ ਹੈ ਨਾ। ਅਤੇ ਜਿਹੜੀਆਂ ਵੀ ਖੇਲਾਂ ਵਗੈਰਾ ਬਣੀਆਂ ਹੋਈਆਂ ਨੇ ਉਹਨਾਂ ਨੂੰ ਵੀ ਪਾਣੀ ਦੀਆਂ ਭਰ ਕੇ ਰੱਖੋ, ਤਾਂ ਕਿ ਵੀ ਕੋਈ ਵੀ ਨੁਕਸਾਨ ਹੁੰਦਾ ਤਾਂ ਪਾਣੀ ਆਪਣੇ ਕੋਲ ਪ੍ਰਬੰਧ ਹੋਵੇ ਹੈ ਨਾ ਪਹਿਲਾਂ ਤੋਂ ਹੀ। ਅਤੇ ਸਾਡੇ ਪਿੰਡ ਤਾਂ ਬਾਬਾ ਜੀ ਨੇ ਰੇਡੀਓ ਦੇ ਵਿੱਚ ਬੋਲ ਦਿੱਤਾ ਜੀ, ਘਰੇ ਵੀ ਬੋਲ ਦਿੱਤਾ ਜੀ, ਭਾਈ ਡੱਗੀਆਂ ਡੁੱਗੀਆਂ ਫੁੱਲ ਭਰ ਕੇ ਰੱਖੋ ਹੈ ਨਾ, ਚੁੱਲ੍ਹਿਆਂ ਦੇ ਵਿੱਚ ਅੱਗ ਆ ਜਿਹੜੀ ਕੰਮ ਕਰਨ ਤੋਂ ਬਾਅਦ ਤੁਰੰਤ ਹੈ ਜਿਹੜੀ ਆਪਦੀ ਬੁਝਾ ਕੇ ਰੱਖੋ, ਇਸ ਚੀਜ਼ਾਂ ਦੀ ਜਿਹੜੀ ਗੌਰ ਰੱਖੋ। ਇਹ ਹੈਗਾ ਜੀ ਆਪਣਾ ਹਰਾ, ਅਤੇ ਹਰਾ ਬਹੁਤ ਜ਼ਿਆਦਾ ਹੈ ਜੀ, ਆਪਾਂ ਨਿਰਾ ਹੀ ਪਾਉਂਦੇ ਹਾਂ ਹੁਣ, ਰੇੜਾ ਡੱਟ ਕੇ ਲਿਆਉਂਦੇ ਹੁੰਦੇ ਨੇਗੇ। ਅਤੇ ਹਾਂਜੀ, ਇੱਥੇ ਟਾਈਮ ਹੈ ਜਿਹੜਾ ਸ਼ਾਮ ਦਾ ਹੋ ਗਿਆ ਹੈਗਾ, ਸ਼ਾਮ ਦੇ ਪੰਜ ਵੱਜ ਚੁੱਕੇ ਨੇਗੇ ਅਤੇ ਆਪਾਂ ਬਣਾ ਰਹੇ ਹਾਂ ਜੀ ਪਾਥੀਆਂ। ਅਤੇ ਇੱਥੇ ਇਸ਼ੂ ਮੇਰੇ ਨਾਲ ਲੱਗੀ ਹੋਈ ਹੈ, ਕਹਿੰਦੀ ਮਾਸੀ ਮੈਂ ਵੀ ਬਣਾਉਣੀ ਆ, ਅਤੇ ਬਹੁਤ ਸੋਹਣੀਆਂ ਪਾਥੀਆਂ ਪਥੂਲੀਆਂ ਬਣਾਉਂਦੀ ਹੈ ਜੀ ਇਹ। ਅਤੇ ਇੱਧਰ ਆਪਾਂ ਕੱਲ੍ਹ ਸ਼ਾਮ ਨੂੰ ਆਪਣਾ ਬਾੜਾ ਜਿਹੜਾ ਉਹ ਸਮਾਰ ਕੇ ਗਏ ਸੀ, ਤੁਸੀਂ ਦੇਖ ਰਹੇ ਹੋਗੇ। ਅਤੇ ਜਿਹੜੀਆਂ ਪਾਥੀਆਂ ਸੁੱਕੀਆਂ ਸੀ ਉਹ ਆਪਾਂ ਐਵੇਂ ਇੱਕ ਪਾਸੇ ਇਕੱਠੀਆਂ ਕਰ ਦਿੱਤੀਆਂ ਨੇ। ਜਿਹੜੀਆਂ ਪਾਥੀਆਂ ਵੀ ਥੋੜ੍ਹੀਆਂ ਜਿਹੀਆਂ ਆਪਾਂ ਨੂੰ ਸਲਾਬੀਆਂ ਲੱਗੀਆਂ, ਉਹ ਆਪਾਂ ਸੁਕਾਉਣ ਦੇ ਲਈ ਐਵੇਂ ਜੋਟੇ ਜਿਹੇ ਬਣਾ ਬਣਾ ਜਿਹੜੀਆਂ ਆਲੇ ਦੁਆਲੇ ਚਿਣਤੀਆਂ, ਤਾਂ ਕਿ ਨਾਲ ਤਾਂ ਹੈ ਨਾ ਵੀ ਵਧੀਆ ਪਸ਼ੂ ਪਸ਼ੂ ਕੁੱਤਾ ਬਿੱਲਾ ਨਹੀਂ ਵੜਦਾ ਆਪਣੇ ਬਾੜੇ ਦੇ ਵਿੱਚ। ਅਤੇ ਇੱਧਰ ਬੱਚੇ ਵੀ ਆਏ ਹੋਏ ਆ ਮੇਰੇ ਨਾਲ, ਅਤੇ ਏਕਮ ਬਣਾ ਰਿਹਾ ਮੇਰੀ ਵੀਡੀਓ, ਅਤੇ ਇਹ ਦੋਨੇ ਭੈਣ ਭਰਾ ਮੇਰੇ ਨਾਲ ਲੱਗੇ ਹੋਏ ਨੇਗੇ। ਅਤੇ ਇੰਨੀਆਂ ਕੁ ਪਾਥੀਆਂ ਜੋੜ ਲਈਆਂ ਨੇ ਜੀ ਆਪਾਂ ਹਜੇ ਤਾਂ ਇਹੀ ਜੋੜੀ ਬਸ। ਹੁਣ ਜਦੋਂ ਇਹ ਸੁੱਕ ਗਈਆਂ ਇਹਨਾਂ ਨੂੰ ਆਪਾਂ ਅੰਦਰ ਲਾ ਦਾਂਗੇ। ਅਤੇ ਗਹਾਰਾ ਆਪਾਂ ਨਹੀਂ ਲਾਉਂਦੇ ਹੈਗੇ, ਕਿਉਂਕਿ ਗਹਾਰਾ ਤਾਂ ਲਿਪਣਾ ਕਰਨਾ ਬਹੁਤ ਔਖਾ ਨਾ। ਬਾਕੀ ਜਗ੍ਹਾ ਹੈਗੀ ਹੈ ਜੀ ਆਪਣੇ ਕੋਲ ਵਾਧੂ ਘਰੇ, ਅਤੇ ਇਸ ਲਈ ਆਪਾਂ ਐਵੇਂ ਤਾਂ ਨਹੀਂ ਮੱਥਾ ਮਾਰਨਾ, ਜੇ ਜਗ੍ਹਾ ਨਾ ਹੋਵੇ ਫਿਰ ਤਾਂ ਲਾਉਣਾ ਪਵੇ ਹੈ ਨਾ। ਅਤੇ ਹੁਣ ਜਗ੍ਹਾ ਹੈਗੀ ਹੈ ਜੀ ਆਪਣੇ ਕੋਲ, ਆਪਾਂ ਐਵੇਂ ਇਹਨਾਂ ਨੂੰ ਜੇ ਸੁੱਕ ਗਈਆਂ ਅੰਦਰ ਲਾ ਦਾਂਗੇ। ਬਾਕੀ ਬਾਲਣ ਦੀ ਹੁਣ ਕਮੀ ਹੈ ਜੀ, ਨਾਲ ਦੀ ਨਾਲ ਪਾਥੀਆਂ ਜਿਹੜੀਆਂ ਲੱਗਦੀਆਂ ਹੀ ਬਹੁਤ ਨੇ, ਕਿਉਂਕਿ ਜੇ ਆਪਾਂ ਲੇਟੀ ਵੀ ਬਣਾਉਂਦੇ ਹਾਂ ਸੁਬਾਹ ਸ਼ਾਮ, ਇੱਕ ਪਤੀਲਾ ਸਵੇਰੇ ਇੱਕ ਪਤੀਲਾ ਸ਼ਾਮ, ਦੋਨੇ ਟਾਈਮ ਆ ਜਿਹੜਾ ਆਪਾਂ ਲੇਟੀਆਂ ਬਣਾਉਂਦੇ ਹੈਗੇ। ਅਤੇ ਬੱਠਲ ਬੱਠਲ ਜਿਹੜਾ ਸਵੇਰੇ ਲੱਗ ਜਾਂਦਾ, ਬੱਠਲ ਸ਼ਾਮ ਨੂੰ। ਅਤੇ ਉਸ ਤੋਂ ਬਾਅਦ ਆਪਾਂ ਪਾਣੀ ਵੀ ਜਿਹੜਾ ਹੁਣ ਪਾਥੀਆਂ ਨਾਲ ਹੀ ਤੱਤਾ ਕਰਦੇ ਹਾਂ ਜੀ, ਕਿਉਂਕਿ ਛਟੀਆਂ ਆਪਣੇ ਕੋਲੇ ਨਹੀਂ ਹੈਗੀਆਂ, ਛਟੀਆਂ ਦਾ ਪ੍ਰਬੰਧ ਆਪਣੇ ਕੋਲ ਘੱਟ ਹੈ ਹੁਣ। ਇਸ ਵਾਰ ਛਟੀਆਂ ਥੋੜ੍ਹੀਆਂ ਨਰਮ ਹੀ ਸੀ ਹੈ ਨਾ, ਅਤੇ ਤਾਂ ਕਰਕੇ ਨਾ ਸਾਰੀਆਂ ਹੀ ਲੱਗ ਗਈਆਂ। ਵੈਸੇ ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਦੇਖਿਆ ਹੋਊਗਾ, ਬਾਲਣ ਦਾ ਆਪਣੇ ਕੋਲ ਕੋਈ ਤੋੜਾ ਨਹੀਂ ਸੀ, ਬਹੁਤ ਜ਼ਿਆਦਾ ਸੀ, ਪਰ ਟੱਬਰ ਦਾ ਕਰਕੇ ਹੀ ਬਾਲਣ ਹੈ ਨਾ ਨਹੀਂ ਖੜ੍ਹਦਾ ਹੈਗਾ, ਲੱਗਦਾ ਹੈਗਾ ਸਿਆਲਾਂ ਦੇ ਵਿੱਚ ਜ਼ਿਆਦਾ ਬਾਲਣ ਲੱਗਦਾ। ਅਤੇ ਬਾਕੀ ਕੋਈ ਗੱਲ ਨਹੀਂ ਜੀ, ਬਾਲਣ ਬੂਲਣ ਤਾਂ ਆਪਾਂ ਹੈ ਨਾ ਫਿਰ ਆਪੇ ਜ਼ਰੂਰਤ ਦੇ ਹਿਸਾਬ ਨਾਲ ਲੈਣਾ ਹੀ ਪੈਂਦਾ ਗਾ। ਜੇ ਜ਼ਿਆਦਾ ਘਟਿਆ ਤਾਂ ਮੁੱਲ ਲੈ ਲਾਂਗੇ, ਵੈਸੇ ਆਪਾਂ ਪਾਥੀਆਂ 'ਤੇ ਜ਼ੋਰ ਰੱਖਾਂਗੇ ਅਤੇ ਜਿੰਨਾ ਹੋ ਸਕੇ ਆਪਾਂ ਬਹੁਤ ਵੀ ਪਾਥੀਆਂ ਵੱਧ ਤੋਂ ਵੱਧ ਬਣਾਵਾਂਗੇ ਇਸ ਵਾਰ। ਅਤੇ ਇੱਧਰ ਹਰਜਪ ਕਰ ਰਿਹਾ ਜੀ ਫੁੱਲ ਮਸਤੀ, ਕਿਉਂਕਿ ਜੀ ਮੌਸਮ ਵੀ ਇੱਥੇ ਠੰਡਾ ਹੈ ਅਤੇ ਬਾਕੀ ਬਾਹਰ ਆਏ ਹੋਏ ਹੈਗੇ, ਬਾੜਾ ਬੂੜਾ ਸਾਫ਼ ਹੈ, ਵਧੀਆ ਸੁੰਬਰਿਆ ਹੋਇਆ ਹੈਗਾ, ਅਤੇ ਇਹਨੂੰ ਫੁੱਲ ਮਸਤੀ ਸੁੱਝ ਰਹੀ ਹੈ, ਇੱਥੇ ਪੂਰੇ ਮੌਜ ਬਹਾਰਾਂ ਕਰ ਰਿਹਾ ਹੈਗਾ, ਨਜ਼ਾਰੇ ਲੈ ਰਿਹਾ ਹੈਗਾ। ਅਤੇ ਇਹਨਾਂ ਨਾਲ ਹੀ ਆਪਾਂ ਹੀ ਹੈ ਨਾ, ਇਹਨਾਂ ਜਵਾਕਾਂ ਨਾਲ ਜਵਾਕਾਂ ਹੋਣਾ ਪੈਂਦਾ ਹੈਗਾ। ਅਤੇ ਬਾਕੀ ਤੁਸੀਂ ਦੱਸਿਓ ਜੀ ਤੁਹਾਡੇ ਘਰ ਪਰਿਵਾਰ ਸਾਰੇ ਕਿਵੇਂ ਠੀਕ ਠਾਕ, ਕਿਵੇਂ ਚੱਲ ਰਹੇ ਨੇ ਕੰਮ ਧੰਦੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਆਪਣੇ ਸਾਰੇ ਠੀਕ ਠਾਕ ਹੈ ਜੀ, ਵਧੀਆ ਵਧੀਆ ਮੌਜਾਂ ਨੇ। ਅਤੇ ਕੰਮ ਧੰਦੇ ਆਪਣੇ ਇਸੇ ਤਰ੍ਹਾਂ ਡੇਲੀ ਰੂਟੀਨ ਹੈ ਜਿਹੜਾ ਉਹ ਜਾਰੀ ਹੈਗਾ।
ਅਤੇ ਇੱਧਰ ਆਪਣੇ ਇਸ਼ੂ ਨੂੰ ਕੋਈ ਗੋਹੇ ਤੋਂ ਅਲਕਤ ਨਹੀਂ, ਕੋਈ ਉਹ ਨਹੀਂ ਕਰਦੇ। ਅੱਜ ਕੱਲ੍ਹ ਦੇ ਜਵਾਕ ਤਾਂ ਹੈ ਨਾ ਹੱਥ ਨਹੀਂ ਲਾਉਂਦੇ, ਹਾਏ ਬੂ ਕਰਦੇ ਨੇ ਗੋਹੇ 'ਤੇ ਹੱਥ ਲਾਉਣ ਲੱਗੇ, ਪਰ ਇਸ਼ੂ ਨੂੰ ਐਵੇਂ ਨਹੀਂ ਹੈਗਾ ਜੀ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਤਾਂ ਪਹਿਲਾਂ ਸਾਰਾ ਘਰੋਂ ਚੁਕਾਉਂਦੀ ਆ, ਫਿਰ ਪਥਾਉਂਦੀ ਆ। ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।